ਬੰਦ ਕਰੋ ਗੁੰਡਾਗਰਦੀ।
ਸਤਿ ਸ਼੍ਰੀ ਅਕਾਲ ਜੀ, ਯੂਐਸ ਸੇਰਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ ਜੀ। ਮੈਂ ਹਾਂ ਤੁਹਾਡਾ ਆਪਣਾ ਗੁਰਦੀਪ ਸਿੰਘ। ਸੋ ਦੋਸਤੋ, ਇਸ ਸਮੇਂ ਅਸੀਂ ਲਾਈਵ ਹੋਏ ਹਾਂ ਜਲੰਧਰ ਦੀ ਬੱਸ ਸਟੈਂਡ ਚੌਂਕੀ ਦੇ ਵਿੱਚ। ਤੁਹਾਨੂੰ ਦੱਸ ਦਈਏ ਅ, ਕਿ ਅ, ਜੇ ਗੱਲ ਕਰੀਏ, ਕੁਝ ਦਿਨ ਪਹਿਲੇ ਇੱਕ ਪੱਤਰਕਾਰ ਨੂੰ ਇੱਕ ਮੁਲਾਜ਼ਮ ਨੇ ਅ, ਸਾਲਟ ਕੱਢ ਕੇ ਜਿਹੜਾ ਡਰਾਇਆ ਸੀਗਾ ਤੇ ਗੱਡੀ ਦੇ ਉੱਤੇ ਜਿਹੜੇ ਹਥਿਆਰ ਰੱਖੇ ਹੋਏ ਸੀਗੇ। ਹੈਰਾਨਗੀ ਵਾਲੀ ਗੱਲ ਹੈ ਕਿ ਇੱਕ ਥਾਂ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਉਹ ਕਹਿੰਦਾ ਹੈ ਕਿ ਗੱਡੀ ਦੇ ਵਿੱਚ ਜਿਹੜੇ ਆ ਦਾਤ ਵਗੈਰਾ ਇਦਾਂ ਦੀ ਜਿਹੜੀਆਂ ਚੀਜ਼ਾਂ ਆ, ਹਥਿਆਰ ਰੱਖਣੇ ਬਿਲਕੁਲ ਗਲਤ ਹੈ। ਪਰ ਹੈਰਾਨਗੀ ਵਾਲੀ ਗੱਲ ਇਹ ਹੈ ਕਿ ਅ, ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਹੈ, ਉਹ ਖੁਦ ਜੇ ਗੱਲ ਕਰੀਏ ਅ, ਦਾਤ ਆਪਣੀ ਗੱਡੀ ਦੇ ਉੱਤੇ ਰੱਖਦੇ ਨੇ, ਰਿਵਾਲਵਰਾਂ ਜਿਹੜੀਆਂ, ਅਸਾਲਟਾਂ ਜਿਹੜੀਆਂ ਕੱਢ ਲੈਂਦੇ ਆ। ਸੋ ਸ਼ਿਵ ਸੈਨਾ ਇੱਥੇ ਸਾਰੀ ਮੌਜੂਦ ਹੈ, ਪਹਿਲੇ ਗੱਲਬਾਤ ਕਰਦੇ ਆ। ਸਰ, ਕੀ ਗੱਲ ਹੋਈ ਹੈ? ਇੱਕ ਬੰਨੇ ਜੇ ਗੱਲ ਕਰੀਏ, ਜਿਹੜਾ ਪ੍ਰਸ਼ਾਸਨ ਹੈ ਉਹ ਕਹਿੰਦਾ ਹੈ ਕਿ ਕਿਸ ਤਰ੍ਹਾਂ ਦੇ ਹਥਿਆਰ ਜਿਹੜੇ ਤੁਸੀਂ ਕੈਰੀ ਨਹੀਂ ਕਰ ਸਕਦੇ, ਦੂਜੇ ਬੰਨੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਇੱਕ ਪੱਤਰਕਾਰ ਦੇ ਨਾਲ ਬਦਤਮੀਜ਼ੀ ਕੀਤੀ ਜਾਂਦੀ ਹੈ, ਸਾਲਟ ਕੱਢ ਕੇ ਡਰਾਇਆ ਜਾਂਦਾ ਤੇ ਗੱਡੀ ਦੇ ਵਿੱਚ ਜਿਹੜੇ ਦਾਤ ਰੱਖੇ ਹੋਏ ਆ। ਕੀ ਕਹਿਣਾ ਇਸ ਵਾਰ ਤੁਹਾਡਾ?
ਕਹਿਣਾ ਇਹ ਹੈ ਜੀ ਕਿ ਕੋਈ ਬੰਦਾ ਜਾ ਰਿਹਾ ਵਾ ਤੇ ਕੋਈ ਅਗਰ ਪੁਲਿਸ ਵਾਲਾ ਹੈਗਾ, ਉਹ ਵੀ ਸਿਵਲ ਵਰਦੀ ਦੇ ਵਿੱਚ, ਕੈਪਰੀ ਤੇ ਟੀ-ਸ਼ਰਟ ਪਾਈ ਹੋਈ ਹੈ, ਤੇ ਉਹ ਬੱਚਿਆਂ ਦੇ ਮਗਰ, ਵਿੱਚ ਪੱਤਰਕਾਰ ਵੀ ਸੀ, ਬੱਚਿਆਂ ਮਗਰ ਜਾ ਰਿਹਾ ਗੱਡੀ ਲੈ ਕੇ, ਤੇ ਗੱਡੀ ਅੱਗੇ ਰੋਕ ਕੇ ਆਪਣੀ ਜਿਹੜੀ ਪਈ ਸਰਕਾਰੀ ਸਾਲਟ ਕੱਢ ਕੇ ਉਹਨਾਂ ਉੱਤੇ ਤਾਨ ਦਿੱਤੀ। ਤੇ ਇਹ ਤਾਂ ਪਰਮਾਤਮਾ ਸ਼ੁਕਰ ਹੈ ਕੋਈ ਹੋਣੀ ਹੁਣ ਹੋਣੀ ਘਟਨਾ ਨਹੀਂ ਹੋਈ। ਜਦੋਂ ਉਹਨਾਂ ਨੇ ਆਪਣੇ ਕੈਮਰੇ ਔਨ ਕੀਤੇ ਤੇ ਉਹ ਹਿੱਲ ਗਿਆ ਤੇ ਉਹ ਬੁਖਲਾ ਗਿਆ। ਸ਼ਰਾਬ ਦੋਨਾਂ ਨੇ ਪੀਤੀ ਹੋਈ ਸੀਗੀ ਤੇ ਜਦੋਂ ਉਹਨਾਂ ਗੱਲਬਾਤ ਕੀਤੀ ਤੇ ਉਹਦੀ ਸਾਲਟ ਵੀ ਅ, ਉਹਨੇ ਦ- ਪੂਰੀ ਦਿਖਦੀ ਪਈ ਮੀਡੀਆ ਦੇ ਮਾਧਿਅਮ ਤੇ, ਜਿਹੜਾ ਅੰਦਰ ਹਥਿਆਰ ਪਏ ਆ, ਐਡਾ ਵੱਡਾ ਗੰਡਾਸਾ ਤੇ ਨਾਲ ਖੁਰਕਰੀ। ਤੇ ਇਹ ਮੈਨੂੰ ਮੁਲਾਜ਼ਮ ਹੈ ਕਿ ਗੁੰਡੇ ਹੈ? ਇਹ ਪੁਲਿਸ ਦੀ ਜਿਹੜੀ ਗੁੰਡਾਗਰਦੀ ਹੈ, ਆਪਣੇ ਗੁੰਡੇ ਇਹਨਾਂ ਕੋਲ ਸਾਂਭੇ ਨਹੀਂ ਜਾਂਦੇ, ਦੂਜਿਆਂ ਨੂੰ ਇਹਨਾਂ ਨੇ ਕੀ ਸਾਂਭਣਾ ਵਾ? ਪਰਸੋਂ ਦੀ ਵਾਰਦਾਤ ਰਾਤ ਦੀ ਹੋਈ ਹੈ, ਅੱਜ ਤੱਕ ਇਹਨਾਂ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ। ਅਗਰ ਸਾਡੇ ਵਰਗੇ ਕਿਸੇ ਬੰਦੇ ਨੇ ਕੁਝ ਕੀਤਾ ਹੁੰਦਾ ਤੇ ਇੱਕ ਮਿੰਟ ਤੋਂ ਪਹਿਲਾਂ ਪੁਲਿਸ ਪਰਚਾ ਦੇ ਦਿੰਦੀ ਹੈ। ਕਿਉਂ, ਅਸੀਂ ਕਿਸੇ ਪੁੱਤ ਨਹੀਂ ਹੈ? ਉਹ ਤੁਹਾਡੇ ਜ਼ਿਆਦੇ ਪੁੱਤ ਲੱਗਦੇ ਆ ਜਿਹੜੇ ਤੁਹਾਡੇ ਮੁਲਾਜ਼ਮ ਹੈ, ਪੁਲਿਸ ਦੀ ਵਰਦੀ ਪਾ ਕੇ ਗੁੰਡਾਗਰਦੀ ਕਰਨ ਵਾਲੇ। ਜਿਹੜੀ ਇਹ ਸਾਲਟ ਉਹਨੇ ਕੱਢੀ ਹੈ ਬੱਚਿਆਂ ਤੇ ਤੇ ਪੱਤਰਕਾਰ ਤੇ ਕੱਢੀ ਹੈ, ਮੈਂ ਮੇਰੇ ਨਾਲ ਮੇਰੇ ਸਾਰੇ ਸਾਥੀ ਸਾਰੇ ਉਹਨਾਂ ਦੇ ਸੰਗਠਨ ਇਕੱਠੇ ਹੋਏ ਆ
Incoming voice call from Sunny Yuva Savera.
ਤੇ ਸਾਡੀ ਜਿਹੜੀ ਮੰਗ ਹੈ ਕਿ ਉਹ ਜਿਹੜੇ ਦੋ ਪੁਲਿਸ ਵਾਲੇ, ਉਹਨਾਂ ਤੇ ਮੁਕੱਦਮਾ ਦਰਜ ਕੀਤਾ ਜਾਵੇ, ਨਹੀਂ ਤਾਂ ਅਸੀਂ ਬਹੁਤ ਵੱਡਾ, ਇਸ ਤੋਂ ਵੱਡਾ ਉਪਰਾਲਾ ਕਰਕੇ ਤੇ ਹਾਈਵੇ ਜਾਮ ਕਰਾਂਗੇ।
ਸੋ ਤਸਵੀਰਾਂ ਜਿਹੜੀਆਂ ਹੁਣ ਤੁਹਾਡੇ ਨਾਲ ਸਾਂਝੀਆਂ ਕਰਦੇ ਆ, ਦਿਖਾਉਂਦੇ ਆ, ਜਿੱਥੇ ਮੁਲਾਜ਼ਮ ਜਿਹੜੇ ਆ ਸਾਲਟ ਕੱਢਦੇ ਹੋਏ ਨਜ਼ਰ ਆ ਰਹੇ ਆ। ਸੋ ਤਸਵੀਰ ਜਿਹੜੀ ਆ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ।
ਕੁਛ ਬ੍ਰਾਈਟਨੈਸ ਚੱਕੋ ਮਾੜੀ।
ਸੋ ਸੋ ਤੁਹਾਨੂੰ ਦੱਸ ਦਈਏ ਕਿ ਅ, ਧੁੱਪ ਦੇ ਕਾਰਨ ਜਿਹੜੀ ਸਕਰੀਨ ਦੇ ਵਿੱਚ ਜਿਹੜੀ ਕਲੀਅਰ ਸਭ ਕੁਝ ਕੁਝ ਜਿਹੜਾ ਆ ਦਿਖ ਨਹੀਂ ਰਿਹਾ।
ਬ੍ਰਾਈਟਨੈਸ ਚੱਕੀ ਵੀ ਪੂਰੀ ਉੱਥੇ ਸ਼ਾਮੇ।
ਸੋ ਦੁਬਾਰਾ ਫੇਰ ਜਿਹੜੀ ਹੈ ਤਸਵੀਰ ਜਿਹੜੀ ਤੁਹਾਡੇ ਨਾਲ ਇੱਥੇ ਸਾਂਝੀ ਕਰਦੇ ਆ, ਦੇਖ ਸਕਦੇ ਹੋ ਸਕਰੀਨ ਦੇ ਉੱਤੇ।
ਫੋਨ ਰੋਟੇਟ ਕਰੋ। ਆਹ ਦੇਖੋ।
ਇਹ ਲੈ, ਇਹ ਗੱਡੀ ਨੂੰ ਸਾਹਮਣੇ ਆ, ਮੈਂ ਚੌਂਕੀ ਚ।
ਸੋ ਦੇਖ ਸਕਦੇ ਹੋ ਕਿ ਸਾਲਟ ਜਿਹੜੀ ਹੈ ਪਹਿਲੇ ਬਾਹਰ ਕੱਢੀ ਗਈ ਮੁਲਾਜ਼ਮ ਵੱਲੋਂ, ਪਿੱਛੇ ਵਰਦੀ ਵੀ ਤੁਸੀਂ ਦੇਖ ਸਕਦੇ ਹੋ ਜਿਹੜੀ ਟੰਗੀ ਹੋਈ ਹੈ। ਹੁਣ ਇੱਕ ਹੋਰ ਤਸਵੀਰ ਜਿਹੜੀ ਹੈ ਤੁਹਾਡੇ ਨਾਲ ਉਹ ਵੀ ਜਿਹੜੀ ਸਾਂਝੀ ਕਰਦੇ ਆ।
ਤਾਂ ਬੜਾ ਬੋਲਿਆ।
ਕੁਲਦੀਪ ਸਿੰਘ ਜੀ, ਡਿਊਟੀ ਕਿੱਥੇ ਆਪਣੀ?
ਤੂੰ ਮੇਰਾ ਭਰਾ ਜੋ ਕਰਨਾ
ਦੇਖ ਸਕਦੇ ਹੋ
ਡਿਊਟੀ ਕਿੱਥੇ ਆਪਣੀ?
ਜੋ ਮੈਂ ਕਹਤਾ, ਹੱਥ ਜੋੜ ਤੇ ਨਿਊਜ਼ ਨਿਊਜ਼ ਚ ਲਾਣਾ ਜੋ ਲਾ ਦਿਆਂ।
ਦੁਬਾਰਾ ਜਿਹੜੀ ਹੈ
ਡਿਊਟੀ ਕਿੱਥੇ ਆਪਣੀ? ਆ ਗਈ ਆ ਤੁਹਾਡੇ ਬੰਦੇ ਕੋ ਇਹ ਕੀ ਚੀਜ਼ਾਂ ਕੀ ਇਹ ਤੁਹਾਡੇ ਗੱਡੀ ਚੋਂ
ਦਾਤ ਜਿਹੜੇ ਨਜ਼ਰ ਆ ਰਹੇ ਆ, ਦੇਖ ਸਕਦੇ ਹੋ ਗੱਡੀ ਦੇ ਵਿੱਚ ਜਿਹੜਾ
ਉਹ ਯਾਰ ਭਾਜੀ, ਇਹ ਚ- ਇਹ ਧੱਕਾ ਕਰੇ ਫਿਰ ਤੁਸੀਂ।
ਨਿਕਲਦੇ ਆ? ਤੁਹਾਡੇ ਕੋਲ ਖੰਡੇ ਕਿਰਪਾਨਾਂ ਸਾਲਟ ਪਈ ਉੱਥੇ, ਆ ਸਾਲਟ ਕਦ ਰੱਖੀ ਵੀ ਇੱਥੇ?
ਆ ਨਜ਼ਰ ਆ ਰਿਹਾ, ਦੇਖ ਸਕਦੇ ਹੋ। ਫੇਰ ਇੱਕ ਵਾਰੀ ਆ ਵੀਡੀਓ ਦੁਬਾਰਾ ਜਿਹੜੀ ਤੁਹਾਡੇ ਨਾਲ ਪਲੇ ਕਰ ਦਿੰਦੇ ਆ।
ਮੈਂ ਪਹਿਲੀ ਗੱਲ ਬੋਲੀ, ਮੇਰੀ ਗੱਲ ਤਾਂ ਮੈਂ ਤੈਨੂੰ ਮੈਂ ਤੁਸੀਂ ਨਿਊਜ਼ ਚਲਾਓ, ਮੈਂ ਤੁਹਾਨੂੰ ਸਵੇਰ ਮੈਂ ਸਵੇਰ ਨੂੰ ਦੱਸਾਂਗਾ।
ਕੀ ਦੱਸੋ? ਉਹਦਾ ਕੁਲਦੀਪ ਸਿੰਘ ਨਾਮ ਆ।
ਇੱਕ ਵਾਰੀ ਵੀਡੀਓ ਧਿਆਨ ਨਾਲ ਦੇਖਿਓ ਕਿ ਦਾਤ ਵਗੈਰਾ ਜਿਹੜੇ ਫੜੇ ਹੋਏ ਆ, ਦੇਖ ਸਕਦੇ ਹੋ ਸਾਰੇ।
ਡਿਊਟੀ ਕਿੱਥੇ ਆ ਵੀਰ ਆਪਣੀ?
ਆ ਮੁਲਾਜ਼ਮ ਨੇ ਦਾਤ
ਕੁਲਦੀਪ ਸਿੰਘ ਜੀ, ਡਿਊਟੀ ਕਿੱਥੇ ਆਪਣੀ?
ਤੂੰ ਮੇਰਾ ਭਰਾ ਜੋ ਕਰਨਾ
ਜਿਹੜਾ ਆ ਹੁਣ ਗੱਡੀ ਦੀ ਸਾਈਡ ਤੇ ਰੱਖ।
ਡਿਊਟੀ ਕਿੱਥੇ ਆਪਣੀ?
ਜੋ ਮੈਂ ਕਹਤਾ, ਹੱਥ ਜੋੜ ਤੇ ਨਿਊਜ਼ ਨਿਊਜ਼ ਚ ਲਾਣਾ ਜੋ ਲਾ ਦਿਆਂ।
ਡਿਊਟੀ ਕਿੱਥੇ ਆਪਣੀ? ਆ ਗਈ ਆ ਤੁਹਾਡੇ ਬੰਦੇ ਕੋ ਇਹ ਕੀ ਚੀਜ਼ਾਂ ਕੀ?
ਸੋ ਤੁਹਾਨੂੰ ਦੱਸ ਦਈਏ ਕਿ ਇੱਕ ਬੰਨੇ ਜੇ ਗੱਲ ਕਰੀਏ, ਇੱਕ ਬੰਨੇ ਜਿਹੜਾ ਪ੍ਰਸ਼ਾਸਨ ਕਹਿ ਰਿਹਾ ਕਿ ਗੱਡੀ ਦੇ ਵਿੱਚ ਕਿਸੇ ਤਰ੍ਹਾਂ ਦੇ ਜਿਹੜੇ ਨਜਾਇਜ਼ ਤੌਰ ਤੇ ਹਥਿਆਰ ਨਹੀਂ ਰੱਖਣੇ ਚਾਹੀਦੇ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਗੱਡੀ ਦੇ ਵਿੱਚ ਜਿਹੜੇ ਇਸ ਤਰ੍ਹਾਂ ਦੇ ਹਥਿਆਰ ਰੱਖੇ ਹੋਏ ਆ ਮੁਲਾਜ਼ਮ ਨੇ, ਆਖਿਰਕਾਰ ਨਿੱਕਰਾਂ ਪਾਈਆਂ ਹੋਈਆਂ। ਕਿਤੇ ਨਾ ਕਿਤੇ ਫਿਰ ਇਹ ਗੱਲ ਤਾਂ ਜਾਇਜ਼ ਹੀ ਹੈ ਕਿ ਵਰਦੀ ਵਾਲਾ ਗੁੰਡਾ ਜਿਹੜਾ ਆ ਇਸ ਸਮੇਂ ਸਭ ਤੋਂ ਵੱਡਾ ਮੰਨਿਆ ਜਾਂਦਾ ਹੈ। ਤੁਹਾਨੂੰ ਦੱਸ ਦਈਏ ਕਿ ਉੱਥੇ ਜਿੱਥੇ ਥੋੜੀ ਜਿਹੀ ਵੀ ਜੇ ਕੋਈ ਕਿਸ ਤਰ੍ਹਾਂ ਦੀ ਜੋ ਕੋਈ ਗੱਲਬਾਤ ਹੁੰਦੀ ਹੈ, ਕਿਤੇ ਨਾ ਕੋਈ ਨਾ ਕੋਈ ਜਦੋਂ ਹੈਪਨਿੰਗ ਹੁੰਦੀ ਹੈ, ਉੱਥੋਂ ਜਿਹੜੇ ਪੰਜਾਬ ਪੁਲਿਸ ਹੈ ਫਟਾਫਟ ਜਿਹੜੇ ਲੋਕਾਂ ਦੇ ਉੱਤੇ ਜਿਹੜੇ ਪਰਚੇ ਦਰਜ ਕਰਦੇ ਹੋਏ ਨਜ਼ਰ ਆਉਂਦੀ ਹੈ। ਪਰ ਹੈਰਾਨਗੀ ਵਾਲੀ ਗੱਲ ਤਾਂ ਇਹ ਵੀ ਹੈ ਕਿ ਜਦੋਂ ਮੁਲਾਜ਼ਮ ਦੇ ਉੱਤੇ ਕੋਈ ਗੱਲ ਆਉਂਦੀ ਹੈ ਤਾਂ ਕਿਤੇ ਮੁਲਾਜ਼ਮ ਜਿਹੜਾ ਆ ਉਹ ਕਵਰ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕਰਨ ਲੱਗ ਪੈਂਦੇ ਆਪਣੇ ਬੰਦਿਆਂ ਨੂੰ। ਸੋ ਹੋਰ ਵੀ ਜੇ ਤੱਕ ਉੱਥੇ ਗੱਲ ਕਰੀਏ ਕਿ ਸ਼ਿਵ ਸੈਨਾ ਜਿਹੜੇ ਆਗੂ ਹੈ ਮੌਜੂਦ ਹੈ, ਉਹਨਾਂ ਦੇ ਨਾਲ ਵੀ ਜਿਹੜੀ ਹੈ ਸਾਰੀ ਗੱਲਬਾਤ ਕਰ ਲੈਂਦੇ ਆ। ਸਰ, ਕੀ ਸਾਰੀ ਜਿਹੜੀ ਗੱਲਬਾਤ ਹੋਈ ਹੈ? ਮੁਲਾਜ਼ਮ ਨੇ ਗੱਡੀ ਦੇ ਵਿੱਚ ਹਥਿਆਰ ਰੱਖੇ ਹੋਏ ਆ, ਰਿਵੋਲਵਰਾਂ ਜਿਹੜੀਆਂ ਸਾਲਟਾਂ ਜਿਹੜੀਆਂ ਕੱਢ ਕੇ ਦਿਖਾਈ ਜਾ ਰਹੀ ਹੈ। ਪੱਤਰਕਾਰ ਜਿਹੜੇ ਅੱਜ ਕੱਲ ਕੰਮ ਫਰੀਡਮ ਦੇ ਵਿੱਚ ਨਹੀਂ ਕਰ ਪਾ ਰਹੇ, ਕੀ ਕਹਿਣਾ ਤੁਹਾਡਾ ਇਸ ਬਾਰੇ?
ਦੇਖੋ, ਪੱਤਰਕਾਰ ਜਿਹੜੇ ਆ ਉਹ ਮੀਡੀਆ ਦੇ ਵਿੱਚ ਜਿਹੜਾ ਆਪਾਂ ਕਹਿੰਦੇ ਆ ਕਿ ਚੌਥਾ ਸਤੰਭ ਆ, ਤੇ ਅਗਰ ਸਾਡੇ ਪੱਤਰਕਾਰ ਭਰਾ ਹੀ ਸੇਫ ਨਹੀਂ ਹੈਗੇ ਤੇ ਉਹਨਾਂ ਨੂੰ ਹੀ ਸ਼ਰੇਆਮ ਰਾਤ ਨੂੰ ਚੌਂਕਾਂ ਦੇ ਵਿੱਚ ਸਾਲਟਾਂ ਦਿਖਾਈਆਂ ਜਾਣਗੀਆਂ ਜਾਂ ਉਹਨਾਂ ਨੂੰ ਅਸਲੇ ਦਿਖਾ ਕੇ ਧਮਕਾਇਆ ਜਾਊਗਾ, ਡਰਾਇਆ ਜਾਊਗਾ, ਤੇ ਇਹ ਬਹੁਤ ਮਾੜੀ ਗੱਲ ਆ। ਇਸੇ ਕਾਰ ਦੇ ਵਿੱਚ ਦੇਖੋ ਕਿ ਸਾਡੇ ਜਿਹੜੇ ਨਰਿੰਦਰ ਥਾਪੜ ਜੀ ਨੇ, ਚੇਅਰਮੈਨ ਨੇ ਸ਼ਿਵ ਸੈਨਾ ਤੋਂ, ਹਿੰਦੂ ਸਮਾਜ ਦਾ ਵਧੀਆ ਕੰਮ ਕਰਦੇ ਨੇ, ਇਹਨਾਂ ਦੇ ਬੱਚਿਆਂ ਦੇ ਨਾਲ ਜਿਹੜੀ ਅਨਹੋਣੀ ਹੋਈ ਆ, ਕਿਉਂਕਿ ਆਮ ਪਬਲਿਕ ਨਾਲ ਜੇ ਹੋਈ ਹੋਵੇ ਤਾਂ ਸੀਆਈਏ ਸਟਾਫ ਵਾਲੇ ਘਰੋਂ ਵੀ ਚੱਕ ਕੇ ਲੈ ਆਉਂਦੇ ਬੰਦੇ ਨੂੰ, ਜੇ ਕਿਸੇ ਨੇ ਉੱਦਾਂ ਕਿਸੇ ਨੂੰ ਅਸਲਾ ਦਿਖਾਇਆ ਹੋਵੇ। ਤੇ ਇੱਥੇ ਪੁਲਿਸ ਦੀ ਵਰਦੀ ਗੱਡੀ ਦੇ ਵਿੱਚ ਰੱਖ ਕੇ ਸ਼ਰੇਆਮ ਗੱਡੀ ਦੇ ਵਿੱਚ ਬੇਸਬੋਰਡ ਸਾਲਟਾਂ ਤੇ ਉਹ ਬੱਚਿਆਂ ਨੂੰ ਡਰਾਉਣ ਦੀ ਕੋਸ਼ਿਸ਼ ਔਰ ਉਹਨਾਂ ਦੇ ਉੱਤੇ ਕੋਈ ਨਾ ਕੋਈ ਇਹੋ ਜਿਹੀ ਹਵਨਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਇਹ ਬੜੀ ਮਾੜੀ ਗੱਲ ਆ। ਅਸੀਂ ਪ੍ਰਸ਼ਾਸਨ ਨੂੰ ਟਾਈਮ ਦਿੱਤਾ ਸੀਗਾ, ਜੋ ਥਾਪੜ ਜੀ ਦਾ ਕਹਿਣਾ ਹੈ ਕਿ ਉਹਨਾਂ ਨੇ ਟਾਈਮ ਦਿੱਤਾ ਸੀਗਾ, ਪ੍ਰਸ਼ਾਸਨ ਨੇ ਪਰਚਾ ਦਰਜ ਨਹੀਂ ਕੀਤਾ। ਜੇ ਪ੍ਰਸ਼ਾਸਨ ਨਹੀਂ ਪਰਚਾ ਦਰਜ ਕੀਤਾ ਤੇ ਅਸੀਂ ਰੋਡ ਤੇ ਵੀ ਬਹਿ ਸਕਦੇ ਹਾਂ, ਅਸੀਂ ਰੋਡ ਤੇ ਵੀ ਚੱਲ ਜਾਂਗੇ।
ਕਿਤੇ ਨਾ ਕਿਤੇ ਮਤਲਬ ਕਹਿ ਸਕਦੇ ਆ ਕਿ ਜਿਹੜਾ ਪ੍ਰਸ਼ਾਸਨ ਹੈ ਹੁਣ ਵਰਦੀ ਵਾਲਾ ਗੁੰਡਾ ਬਣ ਗਿਆ ਹੋਇਆ।
ਬਿਲਕੁਲ, ਦੇਖੋ ਜੀ, ਇਹ ਤਾਂ ਤੁਹਾਡੇ ਸਾਹਮਣੇ ਹੀ ਹੈ। ਜੇ ਇਹੀ ਕੰਮ ਕਿਸੇ ਪ੍ਰਾਈਵੇਟ ਬੰਦੇ ਨੇ ਕੀਤਾ ਹੁੰਦਾ ਤਾਂ ਸ਼ਾਇਦ ਹੁਣ ਤਾਂ ਉਹਦੇ ਘਰ ਦੇ ਤੱਕ ਬਿਠਾਏ ਹੋਣੇ ਸੀਗੇ ਥਾਣੇ ਲਿਆ ਕੇ। ਅਸੀਂ ਚਾਹੁੰਦੇ ਹਾਂ ਵੀ ਇਹਨਾਂ ਦੇ ਜਿਹੜੇ ਬੰਦੇ ਸੀਗੇ, ਜਿਹਦੇ ਵੀ ਇਹ ਗਨਮੈਨ ਆ ਜਾਂ ਜਿਹਦੇ ਵੀ ਇਹ ਹੈਗੇ ਆ, ਇਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ, ਇਹਨਾਂ ਤੇ ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਉਹ ਨਸ਼ੇ ਦੀ ਹਾਲਤ ਦੇ ਵਿੱਚ ਇਹਨਾਂ ਨੂੰ ਸਾਲਟਾਂ ਦਿੱਤੀਆਂ ਹੋਈਆਂ, ਅਗਰ ਉਹ ਸਾਲਟ ਕਿਤੇ ਵੀ ਚਲਾ ਦੇਣ ਤਾਂ ਉਹਦਾ ਜ਼ਿੰਮੇਵਾਰ ਕੌਣ? ਕਿਸੇ ਪਰਿਵਾਰ ਦਾ ਜੀ ਮਰ ਜਾਵੇ, ਉਹਦਾ ਜ਼ਿੰਮੇਵਾਰ ਕੌਣ? ਫਿਰ ਤਾਂ ਅਫਸਰ ਉੱਪਰੋਂ ਡੀਜੀਪੀ ਤੱਕ ਵੀ ਉਹਨਾਂ ਦੇ ਘਰ ਪਹੁੰਚ ਜਾਂਦੇ ਆ ਅਫਸੋਸ ਕਰਨ ਲਈ। ਪਰ ਇਹੋ ਜਿਹੇ ਬੰਦਿਆਂ ਨੂੰ ਤੁਸੀਂ ਸਾਲਟਾ ਦੇ ਕੇ ਰੋਡ ਦੇ ਉੱਤੇ ਸ਼ਰੇਆਮ ਤੋਰਿਆ ਹੋਇਆ, ਇਹ ਸ਼ਰੇਆਮ ਸਮਝ ਲਓ ਵੀ ਰੋਡ ਦੇ ਉੱਤੇ ਕਿਸੇ ਨਾਲ ਵੀ ਹੋ ਸਕਦੀ ਹੈ।
ਸੋ ਪੰਜਾਬ ਪੁਲਿਸ ਦੀ ਜਿਹੜੀ ਛਵੀ ਹੈ ਅੱਜ ਜਿਹੜੀ ਸਾਹਮਣੇ ਜਿਹੜੀ ਆਈ ਹੈ, ਜਿਹਦੇ ਵਿੱਚ ਦੇਖ ਸਕਦੇ ਹੋ ਕਿ ਵੈਸੇ ਜੇ ਕੋਈ ਗੱਲ ਕਰੀਏ, ਕੋਈ ਵਿਅਕਤੀ ਜੇ ਸ਼ਰਾਬ ਪੀਂਦਾ ਹੈ ਤੇ ਪੰਜਾਬ ਪੁਲਿਸ ਜਿਹੜੀ ਆ ਉਹਨੂੰ ਚੱਕ ਕੇ ਫਟਾਫਟ ਅੰਦਰ ਸੁੱਟ ਦਿੰਦੀ ਹੈ, ਕੋਈ ਰਿਵਾਲਵਰ ਦਿਖਾਉਂਦਾ ਹੈ ਤੇ ਉਹਦੇ ਤੇ ਤਿੰਨ ਸੌ ਸੱਤ ਦਾ ਜਿਹੜਾ ਪਰਚਾ ਜਿਹੜਾ ਦਰਜ ਕਰ ਦਿੱਤਾ ਜਾਂਦਾ। ਪਰ ਹੈਰਾਨਗੀ ਵਾਲੀ ਗੱਲ ਹੈ ਕਿ ਸਰਕਾਰੀ ਸਾਲਟਾਂ ਲੈ ਕੇ ਕਿਸ ਤਰ੍ਹਾਂ ਪੱਤਰਕਾਰ ਨੂੰ ਜਿਹੜੇ ਵਿਅਕਤੀ ਜਿਹੜੇ ਮੁਲਾਜ਼ਮ ਹੈ ਉਹ ਡਰਾਉਂਦੇ ਹੋਏ ਨਜ਼ਰ ਆਉਂਦੇ ਆ, ਗੱਡੀਆਂ ਦੇ ਵਿੱਚ ਜਿਹੜੇ ਦਾਤ ਰੱਖੇ ਹੋਏ ਆ। ਉੱਥੇ ਜੇ ਗੱਲ ਕਰੀਏ ਇਹਨਾਂ ਤੋਂ ਵੱਡਾ, ਜੇ ਗੁੰਡੇ ਦੀ ਗੱਲ ਕਰੀਏ, ਇਹਨਾਂ ਤੋਂ ਵੱਡਾ ਜਿਹੜਾ ਗੁੰਡਾ ਆ ਪੰਜਾਬ ਦੇ ਵਿੱਚ ਫਿਲਹਾਲ ਹਜੇ ਤੱਕ ਕੋਈ ਵੀ ਨਜ਼ਰ ਨਹੀਂ ਆਇਆ। ਸੋ ਉੱਥੇ ਹੀ ਬੱਸ ਸਟੈਂਡ ਚੌਂਕੀ ਦੇ ਵਿੱਚ ਜੇ ਗੱਲ ਕਰੀਏ, ਐਸਐਚਓ ਅਜੈਬ ਸਰ ਵੀ ਜਿਹੜੇ ਮੌਕੇ ਤੇ ਪਹੁੰਚ ਚੁੱਕੇ ਆ। ਸੋ ਉਹਨਾਂ ਨਾਲ ਵੀ ਜਿਹੜੀ ਹੈ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ, ਪੁੱਛਦੇ ਆ ਕਿ ਜਿਹੜਾ ਸਾਰਾ ਮਾਮਲਾ ਇਹ ਕੀ ਹੈ। ਸੋ ਲਾਈਵ ਅਜੈਬ ਸਰ ਇਸ ਟਾਈਮ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਸਰ, ਕੀ ਸਾਰੀ ਇਹ ਜਿਹੜੀ ਗੱਲਬਾਤ ਹੋਈ ਹੈ ਜਿਹਦੇ ਵਿੱਚ ਲੜਕੇ ਨੇ ਇਲਜ਼ਾਮ ਲਗਾਇਆ ਪੱਤਰਕਾਰਾਂ ਨੇ ਕਿ ਪੁਲਿਸ ਮੁਲਾਜ਼ਮ ਨੇ ਸਾਲਟ ਦਿਖਾਈ ਹੈ, ਗੱਡੀ ਦੇ ਵਿੱਚ ਦਾਤ ਰੱਖੇ ਹੋਏ ਆ, ਕਿੰਨਾ ਕੁ ਸਰ ਇਹ ਜਾਇਜ਼ ਹੈ?
ਨਹੀਂ, ਇਹਦੇ ਵਿੱਚ ਦੇਖੋ, ਅਹ, ਜਿਹੜੇ ਉਹ ਵਿੱਚ ਹੈ ਨਾ, ਇਹ ਰਸਤੇ 'ਚ ਜਾ ਰਹੇ, ਉਹਨਾਂ ਦੀ ਡਿਊਟੀ ਲਾਈ, ਕਨਫਰਮ ਕੀਤਾ। ਉਹਨਾਂ ਦੀ ਰਾਤ ਨੂੰ ਪਾਇਲਟ ਲੱਗੀ ਹੋਈ ਸੀ, ਉਹ ਪਾਇਲਟ ਦੇ ਵਿੱਚ ਉਹਨਾਂ ਨੇ ਜਾਣਾ ਸੀਗਾ ਤੇ ਇਹਨਾਂ ਨੇ ਰੋਕ ਕੇ ਗੱਡੀ ਨੂੰ ਕਿਹਾ ਤੇ ਉਹ ਦੋ ਜਣੇ ਸੀਗੇ, ਉਹ ਖਾਣਾ ਖਾਣ ਜਾ ਰਹੇ ਸੀਗੇ। ਉਹਨਾਂ ਨੇ ਅਸਲਾ ਪਹਿਲਾਂ ਸ਼ਾਮ ਨੂੰ ਇਸ਼ੂ ਕਰਾ ਲਿਆ। ਇਸ਼ੂ ਕਰਾਉਣ ਤੋਂ ਬਾਅਦ ਉਹ ਜਦੋਂ ਖਾਣਾ ਖਾਣ ਗਏ ਤੇ ਇਹਨਾਂ ਨੇ ਰੋਕ ਕੇ ਤੇ ਰੋਕਿਆ। ਜਦੋਂ ਰੋਕਿਆ ਤੇ ਉਹਨਾਂ ਨਾਲ ਥੋੜੇ ਓਵਰ ਕਲੈਵਰ 'ਚ ਬੋਲ ਰਹੇ ਸੀ। ਉਹਨੇ ਆਪਣੀ ਸੇਫਟੀ ਵਾਸਤੇ, ਤੁਸੀਂ ਵੀਡੀਓ ਦੇਖੋ, ਵੀਡੀਓ ਵਾਸਤੇ ਉਹਨੇ ਆਪਣੀ ਸੇਫਟੀ ਵੀ ਵਾਸਤੇ ਆਪਣੀ ਅਸਲਾ।
ਪਰ ਸਰ, ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਨਿੱਕਰ ਦੇ ਵਿੱਚ ਡਿਊਟੀ ਜਾ ਰਿਹਾ ਮੁਲਾਜ਼ਮ,
ਨਹੀਂ ਨਹੀਂ, ਨਿੱਕਰ ਦੇ ਵਿੱਚ ਨਹੀਂ, ਉਹਨੇ ਰਾਤ ਨੂੰ ਜਾਣਾ ਸੀ ਡਿਊਟੀ ਤੇ, ਤੇ ਉਹ ਤਾਂ ਆਪਣਾ ਖਾਣਾ ਖਾਣ ਜਾ ਰਿਹਾ, ਆਪਣਾ ਅਸਲਾ ਇਸ਼ੂ ਕਰਾ ਲਿਆ ਜਿੱਦਾਂ ਕੋ ਤਾਂ ਉਸ ਤੋਂ ਬਾਅਦ ਉਹਨੇ ਆਪਣੇ ਦਾ ਹੁਣ ਵੀ ਆਪਣੇ ਰੈਸਟ ਕਰਨੀ, ਉਹਨੇ ਵੀ ਸੌਂ ਜਾਣਾ ਸੀਗਾ ਤੇ ਉਸ ਤੋਂ ਬਾਅਦ ਅ, ਉਹ ਰੋਟੀ ਖਾ ਕੇ ਉਹਨਾਂ ਨੇ ਚਲੇ ਜਾਣਾ ਸੀ। ਉਹਨੇ ਆਪਣੀ ਸੇਫਟੀ ਵਾਸਤੇ ਆਪਣੇ ਕੋਲ ਅਸਲਾ ਰੱਖਿਆ, ਕੋਈ ਕਿਸੇ ਵੱਲੋਂ ਉਹਨੇ ਤਾਣਿਆ ਨਹੀਂ ਤੇ ਪਰ ਇਹਨਾਂ ਨੇ ਉਹਦੇ ਵਿੱਚ ਉਹ ਅ, ਦਿਖਾ ਰਿਹਾ, ਕੋਈ ਉਹਦੇ ਵਿੱਚ ਮੁਲਾਜ਼ਮ ਦੀ ਕੋਈ ਗਲਤੀ ਤਾਂ ਹੈ ਨਹੀਂ ਹੈ।
ਪਰ ਸਰ ਜਿਹੜੀ ਗੱਡੀ ਦੇ ਵਿੱਚ ਦਾਤ ਰੱਖੇ ਹੋਏ ਆ ਇਹ ਜਾਇਜ਼ ਨੇ?
ਨਹੀਂ, ਦਾਤ ਤਾਂ ਉਹ ਗੱਡੀ ਦੇ ਵਿੱਚ ਅ, ਆਪਣੇ ਦਾ ਅ, ਕਿਸੇ ਨੇ ਹਰੇਕ ਦੇ ਡਾਂ- ਅ, ਡੰਡਾ ਡੁੰਡਾ ਹੁੰਦਾ, ਉਹ ਐਡੀ ਗੱਡੀ ਤੋਂ।
ਨਹੀਂ ਨਹੀਂ ਸਰ, ਵੀਡੀਓ ਸਾਫ਼ ਜ਼ਾਹਿਰ ਹੋ ਰਿਹਾ ਕਿ ਦਾਤ, ਜੇ ਤਾਂ ਸਰ ਪੰਜਾਬ ਪੁਲਿਸ ਕਹਿੰਦੀ ਗੱਡੀ 'ਚ ਦਾਤ ਰੱਖ ਸਕਦੇ ਆ, ਫਿਰ ਸਾਰੇ ਸੇਫਟੀ ਦੇ ਵਿੱਚ ਕੁਛ ਨਾ ਕੁਛ ਤਾਂ ਸਰ।
ਨਹੀਂ, ਉਹਨੂੰ ਉਹਨੂੰ ਪੁੱਛ ਲਾਂਗੇ ਵੀ ਇਹ ਦਾਤ ਕਿਉਂ ਰੱਖਿਆ। ਉਹ ਕਿਸੇ ਵੱਲੋਂ ਉਹਨੇ ਦਾਤ ਕੱਢਿਆ ਤਾਂ ਨਹੀਂ, ਨਾ ਹੀ ਕਿਸੇ ਵੱਲੋਂ ਅਸਾਲਟ ਤਾਣੀ ਆ, ਕੁਛ ਨਹੀਂ। ਤੁਸੀਂ ਵੀਡੀਓ ਦੇਖੋ ਉਹਦੇ ਵਿੱਚ ਤੁਸੀਂ।
ਸਰ, ਤੁਹਾਡੇ ਵੱਲੋਂ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ? ਕੀ ਇਨਵੈਸਟੀਗੇਸ਼ਨ ਦੇ ਕੋਈ ਤੱਤ ਜਿਹੜੇ ਸਾਹਮਣੇ ਕੁਛ ਆਏ ਆ ਜਾਂ ਹਜੇ ਤੁਹਾਡੇ ਵੱਲੋਂ ਇਨਵੈਸਟੀਗੇਸ਼ਨ ਕੀਤੀ ਜਾਏਗੀ?
ਨਹੀਂ, ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ, ਹਾਂਜੀ।
ਸੋ ਤੁਹਾਨੂੰ ਦੱਸ ਦਈਏ ਕਿ ਇਹ ਸੀਗੇ ਅਜੈਬ ਸਰ, ਜਿਨ੍ਹਾਂ ਦਾ ਕਹਿਣਾ ਇਹ ਹੈ ਕਿ ਫਿਲਹਾਲ ਵੀਡੀਓ ਜਿਹੜੀ ਹੈ ਅਸੀਂ ਇੱਕ ਵਾਰੀ ਦੇਖ ਰਹੇ ਹਾਂ, ਜਿਹਦੇ ਵਿੱਚ ਵੀਡੀਓ ਦੇ ਵਿੱਚ ਨਜ਼ਰ ਨਹੀਂ ਆ ਰਿਹਾ ਕਿ ਕਿਸੇ ਤਰ੍ਹਾਂ ਮੁਲਾਜ਼ਮ ਨੇ ਜਿਹੜੀ ਪੱਤਰਕਾਰ ਦੇ ਉੱਤੇ ਜਿਹੜੀ ਹੈ ਸਾਲਟ ਜਿਹੜੀ ਹੈ ਤੰਨੀ ਹੈ। ਉੱਥੇ ਉਹਨਾਂ ਦਾ ਕਹਿਣਾ ਇਹ ਹੈ ਕਿ ਜਿਹੜੀ ਦਾਤ ਵਾਲੀ ਜਾਂ ਡਾਂਗ ਵਾਲੀ ਗੱਲ ਹੈ, ਫਿਲਹਾਲ ਅਸੀਂ ਜਿਹੜੀ ਹੈ ਵੈਰੀਫਿਕੇਸ਼ਨ ਜਿਹੜੀ ਹੈ ਕਰ ਰਹੇ ਹਾਂ। ਜਦੋਂ ਆਹ ਸਾਰੀਆਂ ਜਿਹੜੀ ਚੀਜ਼ਾਂ ਜਿਹੜੀਆਂ ਸਾਹਮਣੇ ਜਿਹੜੇ ਤੱਤ ਆਣਗੇ, ਫਿਰ ਜਿਹੜੀ ਬਣਦੀ ਕਾਰਵਾਈ ਜਿਸ ਧਿਰ ਦੇ ਉੱਤੇ ਹੋਏਗੀ, ਉਹ ਕੀਤੀ ਜਾਏਗੀ। ਫਿਲਹਾਲ ਇਸ ਖਬਰ ਦੀ ਅਪਡੇਟ ਦੇਖਣ ਲਈ ਸਾਡੇ ਨਾਲ ਜੁੜੇ ਰਹੋ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।